ਸਤਿ ਸ਼੍ਰੀ ਅਕਾਲ ਜੀ, ਮੈਂ doctor Dilbag Singh Randhawa, consultant pulmonologist, critical care and sleep medicine specialist, Amandeep Group of Hospital. ਅਸੀਂ ਅੱਜ ਇੱਕ ਸਪੈਸੀਫਿਕ ਕੇਸ ਦੀ ਗੱਲ ਕਰਨ ਜਾ ਰਹੇ ਹਾਂ। ਇੱਕ ਛੋਟਾ ਬੱਚਾ ਆਇਆ ਸੀਗਾ ਸਾਡੇ ਕੋਲ, ਨੌਂ ਸਾਲ ਦਾ ਸਮਰ। ਇਹਨੂੰ ਦਿੱਕਤ ਆ ਰਹੀ ਸੀਗੀ ਖਾਂਸੀ ਦੀ, ਛਾਤੀ ਚੋਂ ਸੀਟੀ ਦੀ ਆਵਾਜ਼ ਆ ਰਹੀ ਸੀਗੀ, ਤਾਂ ਸਿੰਪਟਮ ਟਿਪੀਕਲ ਆਫ ਅਸਥਮਾ ਵਰਗੇ ਲੱਗ ਰਹੇ ਸੀ। ਆਲਮੋਸਟ ਇੱਕ ਸਾਲ ਤੋਂ ਇਹ ਦਿੱਕਤ ਚੱਲ ਰਹੀ ਸੀਗੀ। ਜਦੋਂ ਮੈਂ ਆਸਕਲਟੇਸ਼ਨ ਕੀਤੀ ਅਹ, ਤਾਂ ਮੈਨੂੰ ਲੱਗਿਆ ਕਿ ਇੱਕ ਸਾਈਡ ਤੇ ਜਿਹੜੀ ਵਿਸਲਿੰਗ ਜਾਂ ਵੀਜ਼ਿੰਗ ਸਾਊਂਡਸ ਆ ਰਹੀ ਆ, ਉਹ ਜ਼ਿਆਦਾ ਹੈ ਕੰਪੈਰੀਟਿਵਲੀ ਦੂਸਰੀ ਸਾਈਡ ਤੋਂ। ਥੋੜਾ ਫੋਰਨ ਬੋਡੀ ਦਾ ਸਸਪੀਸ਼ਨ ਸੀਗਾ, ਤਾਂ ਐਕਸ-ਰੇ ਕਰਵਾਇਆ, ਉਹਦੇ ਤੇ ਵੀ ਡਾਊਟ ਲੱਗ ਰਿਹਾ ਸੀਗਾ। ਉਸ ਤੋਂ ਬਾਅਦ ਅਸੀਂ ਸੀਟੀ ਕਰਵਾਇਆ ਤੇ ਸੀਟੀ ਤੇ ਸਾਨੂੰ ਰਾਈਟ ਮੇਨ ਬ੍ਰੋਂਕਸ ਦੇ ਵਿੱਚ ਇੱਕ ਫੋਰਨ ਬੋਡੀ ਮਿਲੀ। ਉਸ ਤੋਂ ਬਾਅਦ ਅਸੀਂ ਫੈਮਿਲੀ ਨੂੰ ਸਮਝਾਇਆ ਕਿ ਮੋਸਟਲੀ ਸਿੰਪਟਮ ਜਿਹੜੇ ਆ ਰਹੇ ਆ, ਜੋ ਸਾਨੂੰ ਅਸਥਮਾ ਦੇ ਲੱਗ ਰਿਹਾ ਹੈ, ਅਸਥਮਾ ਕਰਕੇ ਨਹੀਂ ਆਏ, ਫੋਰਨ ਬੋਡੀ ਕਰਕੇ ਆ। ਤੇ ਅਗਲੇ ਦਿਨ ਅਸੀਂ ਬ੍ਰੋਂਕੋਸਕੋਪੀ ਪਲਾਨ ਕਰਕੇ ਉਹ ਫੋਰਨ ਬੋਡੀ ਨੂੰ ਕੱਢਿਆ ਤੇ ਹੁਣ ਬੱਚਾ ਬਿਲਕੁਲ ਠੀਕ ਹੈਗਾ। ਤੇ ਇਹ ਬਹੁਤ ਇੰਪੋਰਟੈਂਟ ਹੈ ਸਾਡੇ ਵਾਸਤੇ ਜਾਣਨਾ ਕਿ all that wheezes is not asthma, ਕਿ ਹਰ ਸੀਟੀ ਦੀ ਆਵਾਜ਼ ਅਸਥਮਾ ਨਹੀਂ ਹੁੰਦੀ। ਕਈ ਵਾਰ ਬੱਚਿਆਂ ਦੇ ਵਿੱਚ ਫੋਰਨ ਬੋਡੀ, ਕੋਈ ਵੀ ਮਿਊਕਸ ਪਲੱਗ, ਇਹ ਸਾਰੇ ਸਿੰਪਟਮ ਕਰ ਸਕਦੇ ਨੇ। ਤੇ ਇਹ ਸੀਗੀ ਫੋਰਨ ਬੋਡੀ ਜੋ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਸੀਗੀ, ਤਾਂ ਅਸੀਂ with the help of bronchoscopy ਇਹਨੂੰ ਰਿਮੂਵ ਕੀਤਾ ਹੈ ਜੀ।
ਅਸੀਂ ਥੋੜੇ ਦਿਨ ਪਹਿਲੇ ਡਾਕਟਰ ਸਾਹਿਬ ਕੋਲ ਆਏ ਸੀਗੇ। ਉਹਨਾਂ ਨੇ ਸਾਨੂੰ ਗਾਈਡ ਕੀਤਾ। ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਬੇਟੇ ਦੀ ਆਹ ਕੰਡੀਸ਼ਨ ਹੈ। ਉਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰੋ। ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਅਸੀਂ ਸੀਟੀ ਸਕੈਨ, ਚੈਸਟ ਦੇ ਐਕਸਰੇ ਵਗੈਰਾ ਕਰਾਇਆ। ਉਹਦੇ 'ਚ ਸਾਨੂੰ ਪਤਾ ਲੱਗਾ ਕਿ ਮੇਰੇ ਬੇਟੇ ਦੇ ਅੰਦਰ ਇੱਕ ਫੋਰਨ ਬੋਡੀ, ਯਾਨੀ ਕਿ ਕੋਈ ਚੀਜ਼ ਹੈ। ਫਿਰ ਸਾਨੂੰ ਉਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ। ਬਹੁਤ ਵਧੀਆ ਸਟਾਫ ਸਾਨੂੰ ਮਿਲਿਆ, ਜਿਹਦੇ ਨਾਲ ਸਾਨੂੰ ਬਹੁਤ- ਮੇਰੇ ਬੇਟੇ ਦੇ ਅੰਦਰੋਂ ਉਹ ਵਿਸਲਿੰਗ ਜੋ ਫੋਰਨ ਬੋਡੀ ਸੀ, ਉਹ ਉਹਨਾਂ ਨੇ ਰਿਮੂਵ ਕੀਤੀ। ਹੁਣ ਮੇਰਾ ਬੇਟਾ ਬਿਲਕੁਲ ਠੀਕ ਹੈ।